ਲੋਕਾਂ ਲਈ ਸ਼ਹੀਦ ਹੋਣ ਵਾਲੇ ਨੌਜਵਾਨਾਂ ਦੇ ਪਿੰਡ ਮੈਂ ਜਾ ਕੇ ਉਹਨਾਂ ਪਿੰਡਾਂ ਤੋਂ ਪੁੱਛਣਾ ਚਾਹੁੰਦਾ ਹਾਂ ਕਿ ਕੁਰਬਾਨੀਆਂ ਦਾ ਉਹਨਾਂ ਨੇ ਕੀ ਮੁੱਲ ਤਾਰਿਆ। ਮਾਰੇ ਗਏ ਮਿੱਤਰਾਂ ਦੇ ਪਿੰਡ ਦੀਏ ਵਾਏ, ਖ਼ੈਰ-ਸੁੱਖ ਦਾ ਸੁਨੇਹੜਾ ਲਿਆ। ਵਾਏ ਨੀ ਵਾਏ ਸੁੱਖ ਦਾ ਸੁਨੇਹੜਾ ਲਿਆ। ਉਸ ਮਾਂ ਦਾ ਬਣਿਆ ਕੀ ਆਂਦਰਾਂ ਦੀ ਅੱਗ ਜਿਹਦੀ ਗਈ ਕਸਤੂਰੀਆਂ ਖੰਡਾ। ਵਾਏ ਨੀ ਵਾਏ ਗਈ ਕਸਤੂਰੀਆਂ ਖੰਡਾ। ਭਾਰ ਉਹਦੇ ਬਾਪੂ ਦਾ ਨੀ ਕੁੱਬੀ ਹੋਈ ਕੰਡ ਉਤੋਂ ਕਿਸੇ ਨੇ ਵੰਡਾਇਆ ਈ ਕਿ ਨਾ। ਸੁਣੀਦਾ ਸੀ ਭੈਣ ਉਹਦੀ ਸਾਂਭ ਕੇ ਸੁਗੰਧੀਆਂ ਨੂੰ ਜਾਣਾ ਹੈ ਸੀ ਓਪਰੇ ਗਰਾਂ। ਜਿਹਦਾ ਵੀਰਾ ਅੱਜ ਖੱਟੀ ਚੁੰਨੀ ਨਾ ਲਿਆਇਆ, ਉਹਨੂੰ ਕਿੰਨਾ ਕੁ ਏ ਤੀਆਂ ਦਾ ਨੀ ਚਾਅ। ਵਾਏ ਨੀ ਵਾਏ ਸੁੱਖ ਦਾ ਸੁਨੇਹੜਾ ਲਿਆ। ਮਾਰੇ ਗਏ ਮਿੱਤਰਾਂ ਦੇ ਪਿੰਡ ਦੀਏ ਵਾਏ, ਖ਼ੈਰ-ਸੁੱਖ ਦਾ ਸੁਨੇਹੜਾ ਲਿਆ। ਵਾਏ ਨੀ ਵਾਏ ਸੁੱਖ ਦਾ ਸੁਨੇਹੜਾ ਲਿਆ। ਰਾਠਾਂ ਦੀ ਹਵੇਲੀ ਮੂਹਰੋਂ ਲੰਘਣਾ ਘੰਗੂਰਾ ਮਾਰ ਕਿਤੇ ਭੁੱਲੇ ਤਾਂ ਨੀ ਉਸ ਦੇ ਭਰਾ। ਗੀਤਾਂ ਦੇ ਕਸਾਈ ਕਿਤੇ ਉਸ ਦੀ ਮਾਸ਼ੂਕਾ ਕੋਲੋਂ ਗਾਣੇ ਤਾਂ ਨੀ ਰਹੇ ਸੀ ਗੁਆ। ਉਸ ਦੇ ਮੁਹਾਂਦਰੇ ਦਾ ਪਿੰਡ ਦੀ ਜਵਾਨੀ ਉੱਤੇ ਚੜਿਆ ਜਾਂ ਨਹੀਂ ਕੋਈ ਪਾ। ਵਾਏ ਨੀ ਵਾਏ ਸੁੱਖ ਦਾ ਸੁਨੇਹੜਾ ਲਿਆ। ਪਿੰਡ ਦੇ ਕਸਾਈ ਖਾਨੇ ਵਿੱਚੋਂ ਜਦੋਂ ਲੰਘੀ ਸੀ ਤੂੰ ਕਿੰਨਾ ਕੁ ਸੀ ਜ਼ੁਲਮਾਂ ਦਾ ਤਾ। ਦੱਸ ਮੇਰੇ ਵੀਰ ਨੇ ਤਾਂ ਕਿਹੜੀ ਗੱਲ ਪੁੱਛਦੇ ਸੀ ਸੱਥ ਵਿੱਚ ਪੁੱਠਾ ਲਟਕਾ। ਜ਼ੁਲਮਾਂ ਦੇ ਹੌਸਲੇ 'ਚ ਪਿੰਡ ਦੀਆਂ ਚੌਧਰੀਆਂ ਖਾਧਾ ਹੋਣਾ ਰੱਜ ਕੇ ਕੜਾਹ। ਵਾਏ ਨੀ ਵਾਏ ਸੁੱਖ ਦਾ ਸੁਨੇਹੜਾ ਲਿਆ। ਸੁਣੀਦਾ ਏ ਕਾਗਜ਼ਾਂ ਦੇ ਸ਼ੇਰਿਆਂ ਨੂੰ ਕਹਿੰਦੇ ਸਾਨੂੰ ਕਿਰਨਾਂ ਦਾ ਕਾਫਲਾ ਫੜਾ। ਉਹਦੇ ਬੋਲਾਂ ਵਿੱਚੋਂ ਜੋ ਸੁਗੰਧੀਆਂ ਤੂੰ ਚੂਸੀਆਂ ਨੇ ਹਾੜੇ ਮੇਰੇ ਬੋਲਾਂ ਨੂੰ ਛੁਹਾ। ਨੂੜੇ ਹੋਏ ਅੰਗਾਂ ਨੇ ਨੀ, ਨੂੜੇ ਹੋਏ ਅੰਗਾਂ ਨੇ ਨੀ ਤਿੱਖੀਆਂ ਸੰਗੀਨਾਂ ਮੂਹਰੇ ਕੀਤਾ ਸੀ ਮੁਕਾਬਲਾ ਕੇ ਨਾ।
ਵਾਏ ਨੀ ਵਾਏ ਸੁੱਖ ਦਾ ਸੁਨੇਹੜਾ ਲਿਆ। ਮਾਰੇ ਗਏ ਮਿੱਤਰਾਂ ਦੇ ਪਿੰਡ ਦੀਏ ਵਾਏ, ਖ਼ੈਰ-ਸੁੱਖ ਦਾ ਸੁਨੇਹੜਾ ਲਿਆ। ਉਸ ਮਾਂ ਦਾ ਬਣਿਆ ਕੀ ਆਂਦਰਾਂ ਦੀ ਅੱਗ ਜਿਹਦੀ ਗਈ ਕਸਤੂਰੀਆਂ ਖੰਡਾ। ਵਾਏ ਨੀ ਵਾਏ ਸੁੱਖ ਦਾ ਸੁਨੇਹੜਾ ਲਿਆ।